Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਬੀਤੇ ਦਿਨੀ ਕਬੱਡੀ ਦੇ ਪਿਤਾਮਾ ਦੇਵੀ ਲਾਲ ਸ਼ਰਮਾ ਦਾ ਦੇਹਾਂਤ ਹੋ ਗਿਆ ਸੀ। ਲੁਧਿਆਣਾ ਦੇ 14 ਹਸਪਤਾਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸ਼ੂਗਰ ਵਧਣ ਦੇ ਕਾਰਨ। ਕਬੱਡੀ ਦੇ ਉਹਨਾਂ ਨੂੰ ਪਿਤਾਮਾ ਕਿਹਾ ਜਾਂਦਾ ਹੈ। ਲੰਮਾ ਸਮਾਂ ਉਹਨਾਂ ਨੇ ਕਬੱਡੀ ਖੇਡੀ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਦੂਰ ਨੇੜੇ ਸੱਜਣ ਤਾਂ ਉਹਨਾਂ ਨੂੰ ਜਿਹੜੀ ਫੁੱਲਾਂ ਵਾਲੀ ਗੱਡੀ ਹੈ ਉਹਦੇ ਵਿੱਚ ਸਜਾ ਕੇ ਉਹਨਾਂ ਦੀ ਜਿਹੜੀ ਅੰਤਿਮ ਦੇਹ ਆ ਉਹਨੂੰ ਲਿਜਾਇਆ ਜਾਵੇਗਾ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਜਿਹੜੀ ਉਹਨਾਂ ਦੀ ਗੱਡੀ ਦੇ ਅੱਗੇ ਰੱਖੀ ਜਾਣੀ ਹੈ। ਤਾਂ ਗੱਲ ਕਰੀਏ ਤਾਂ ਦੇਵੀ ਲਾਲ ਜੀ ਦਾ ਜਿਹੜਾ ਜਨਮ ਹੈ 2 ਦਸੰਬਰ ਨੂੰ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਅਮੀ ਚੰਦ ਸੀਗਾ। ਬਚਪਨ ਦੇ ਵਿੱਚ ਹੀ ਉਹਨਾਂ ਨੂੰ ਜਿਹੜੀ ਕਬੱਡੀ ਦਾ ਜਿਹੜਾ ਲਗਾਓ ਹੋ ਗਿਆ। ਕਾਲਜ ਦੇ ਵਿੱਚ ਆਏ, ਪਹਿਲਾਂ ਉਹ ਹਾਕੀ ਖੇਡਦੇ ਹੁੰਦੇ ਸੀ ਤੇ ਫਿਰ ਉਹ ਕਬੱਡੀ ਦੇ ਵਿੱਚ ਆਏ ਤਾਂ ਉਹਨਾਂ ਨੇ ਖੂਬ ਮੱਲਾਂ ਮਾਰੀਆਂ। ਪੰਜਾਬ ਦਾ ਐਸਾ ਕੋਈ ਪਿੰਡ ਕਸਬਾ ਨਹੀਂ ਹੋਣਾ ਜਿੱਥੇ ਦੇਵੀ ਲਾਲ ਜੀ ਨੇ ਕਬੱਡੀ ਨਾ ਖੇਡੀ ਹੋਵੇ। ਅਨੇਕਾਂ ਹੀ ਖਿਡਾਰੀ ਉਹਨਾਂ ਦੀ ਅਕੈਡਮੀ ਦੇ ਵਿੱਚੋਂ ਪੈਦਾ ਹੋਏ ਨੇ। ਉਹਨਾਂ ਬਾਰੇ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਕਬੱਡੀ ਦੇ ਉਹ ਜਿਹੜੇ ਮਹਾਨ ਰੇਡਰ ਨੇ, ਕਿਉਂਕਿ ਉਹ ਆਪਣੇ ਪਿੰਡੇ ਨੂੰ ਮਿੱਟੀ ਵੀ ਨਹੀਂ ਲੱਗਣ ਦਿੰਦੇ ਸੀ। ਐਸੀ ਫੁਰਤੀ ਉਹਨਾਂ ਦੇ ਵਿੱਚ ਸੀ, ਐਸਾ ਕਮਾਲ ਦਾ ਕੰਮ ਸੀ। ਚਾਹੇ ਸਰਕਾਰਾਂ ਦੇ ਵਿੱਚ ਵੀ ਉਹਨਾਂ ਦਾ ਪੂਰਾ ਇੱਕ ਵੱਡਾ ਰੁਤਬਾ ਹੁੰਦਾ ਸੀ। ਤੇ ਖਾਸ ਗੱਲ ਇਹ ਵੀ ਰਹੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਜਿਹੜੀ ਜੀਵਨ ਸਾਥਣ ਹੈ ਉਹਦੀਆਂ ਅੱਖਾਂ ਨਮ ਨੇ, ਕਿਉਂਕਿ ਪਹਿਲਾ ਬੇਟਾ ਜਿਹੜਾ ਭਰੀ ਜਵਾਨੀ ਦੇ ਵਿੱਚ ਅਲੰਕਾਰ ਟੂਨੀ ਚਲਾ ਗਿਆ, ਜਿਸ ਦੇ ਨਾਮ ਤੇ ਉਹਨਾਂ ਨੇ ਅਕੈਡਮੀ ਵੀ ਚਲਾਈ। ਅਕੈਡਮੀ ਦੇ ਵਿੱਚੋਂ ਉਹਨਾਂ ਨੇ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਪੈਦਾ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਤੇ ਵੀ ਜਿਹੜਾ ਦੁੱਖਾਂ ਦਾ ਪਹਾੜ ਹੈ ਟੁੱਟਿਆ, ਤਾਂ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਜਿਹੜੇ ਸੱਜਣ ਨੇ ਉਹ ਵੀ ਪਹੁੰਚੇ ਹੋਏ ਨੇ। ਤੇ ਉਸ ਤੋਂ ਇਲਾਵਾ ਜਿਹੜਾ ਪਿਆਰ ਕਰਨ ਵਾਲੇ ਜਿਹੜੇ ਉਹਨਾਂ ਦੇ ਖਿਡਾਰੀ ਨੇ, ਜਿਹੜੇ ਉਹਨਾਂ ਦੇ ਹੱਥਾਂ ਦੇ ਵਿੱਚ ਪਲੇ ਨੇ, ਜਵਾਨ ਹੋਏ ਨੇ, ਉਹ ਬਰੀਕੀਆਂ ਦੱਸਦੇ ਹੁੰਦੇ ਸੀ। ਜਿਹੜੇ ਵੀ ਦੂਰੋਂ ਨੇੜਿਓਂ ਖਿਡਾਰੀ ਆਉਂਦੇ ਸੀ ਉਹ ਹਰ ਇੱਕ ਨੂੰ ਆਪਣਾ ਜਿਹੜੇ ਬੱਚਿਆਂ ਵਾਂਗੂ ਜਿਹੜਾ ਪਿਆਰ ਕਰਦੇ ਹੁੰਦੇ ਸੀ। ਸਾਰਿਆਂ ਦੇ ਨਾਲ ਹੀ ਉਹ ਜਿਹੜੇ ਖੂਬ ਮੁਹੱਬਤ ਕਰਦੇ ਸੀ। ਪੰਜਾਬ ਦੇ ਨਾਲ ਉਹਨਾਂ ਦਾ ਐਸਾ ਲਗਾਅ ਸੀ ਕਿ ਉਹਨਾਂ ਨੇ ਕੈਨੇਡਾ ਦੀ PR ਤੱਕ ਨੂੰ ਵੀ ਜਿਹੜੀ ਠੋਕਰ ਮਾਰ ਦਿੱਤੀ ਸੀ। ਉਹ ਕਹਿੰਦੇ ਮੇਰੇ ਬਿਨਾਂ ਪੰਜਾਬ ਦਾ ਕੀ ਬਣੂ। ਤਾਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਦੇਵੀ ਦਿਆਲ ਸ਼ਰਮਾ ਜੀ ਜਿਹੜੇ ਇੰਟਰਨੈਸ਼ਨਲ ਕਬੱਡੀ ਕੋਚ ਵੀ ਹੋਏ ਨੇ, ਖਿਡਾਰੀ ਵੀ ਹੋਏ ਨੇ ਤੇ ਸੀਨੀਅਰ ਅਫਸਰਾਂ ਦੇ ਵਿੱਚੋਂ ਵੀ ਇੱਕ ਹੋਏ ਨੇ। ਤਾਂ ਉਹਨਾਂ ਦੀ ਅੱਜ ਅੰਤਿਮ ਜਿਹੜੀ ਵਿਦਾਇਗੀ ਦੀ ਯਾਤਰਾ ਕੱਢੀ ਜਾਣੀ ਹੈ। ਤਾਂ ਦੇਖ ਸਕਦੇ ਹੋ ਕਿ ਹਰ ਇੱਕ ਦੀ ਇੱਕ ਅੱਖ ਨਮ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਖਿਡਾਰੀ ਨੇ ਕਬੱਡੀ ਨੂੰ ਪਿਆਰ ਕਰਨ ਵਾਲੇ, ਕਿਉਂਕਿ ਜਦੋਂ ਕਬੱਡੀ ਲੱਖਾਂ ਤੋਂ ਕਰੋੜਾਂ ਦੀ ਹੋਈ ਤਾਂ ਉਸ ਦੇ ਵਿੱਚ ਜਿਹੜਾ ਖੂਨ ਪਸੀਨਾ ਜਿਹੜਾ ਸਿੰਜਿਆ, ਜਿਹੜੇ ਉਹ ਖੂਨ ਪਸੀਨਾ ਹੈਗਾ ਸਾਰਾ, ਉਸ ਵਿੱਚ ਦੇਵੀ ਦਿਆਲ ਜੀ ਦਾ ਇੱਕ ਵੱਡਾ ਯੋਗਦਾਨ ਹੈ, ਕਿਉਂਕਿ ਇਹਨਾਂ ਨੇ ਆਪਣਾ ਪੂਰੀ ਤਨਦੇਹੀ ਦੇ ਨਾਲ ਖੇਡ ਨੂੰ ਖੇਡਿਆ ਹੈ ਤੇ ਉਸ ਤੋਂ ਬਾਅਦ ਨਵੇਂ ਨਵੇਂ ਖਿਡਾਰੀ ਪੈਦਾ ਕੀਤੇ ਹਨ। ਖਿਡਾਰੀ ਭਾਵੇਂ ਆਮ ਜਿਹੇ ਘਰੋਂ ਹੁੰਦੇ ਸਨ, ਪਰ ਇਹਨਾਂ ਨੇ ਕਦੇ ਵੀ ਉਹਨਾਂ ਨੂੰ ਪੈਸੇ ਪੱਖੋਂ ਉਹਨਾਂ ਨੂੰ ਅਕੈਡਮੀ ਦੇ ਵਿੱਚ ਰੋਕ ਟੋਕ ਨਹੀਂ ਕੀਤੀ ਸੀ। ਕਬੱਡੀ ਅਕੈਡਮੀਆਂ ਦੇ ਵਿੱਚ ਵੀ ਫ੍ਰੀ ਜਿਹੜੀ ਉਹਨਾਂ ਦੇ ਨਾਲ ਸੇਵਾਵਾਂ ਦਿੰਦੇ ਸਨ। ਇਸ ਤੋਂ ਇਲਾਵਾ 5:30 ਵਜੇ ਕਿਹਾ ਜਾਂਦਾ ਹੈ ਕਿ ਗਰਾਊਂਡ ਦੇ ਵਿੱਚ ਆ ਜਾਂਦੇ ਸਨ ਅਤੇ ਖਿਡਾਰੀਆਂ ਦੇ ਨਾਲ ਉਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਐਕਟਿਵ ਰੱਖਦੇ ਸਨ, ਉਹਨਾਂ ਦੀ ਫਿਟਨੈਸ ਦਾ ਖਿਆਲ ਰੱਖਦੇ ਸਨ, ਖਾਣ ਪੀਣ ਦਾ ਖਿਆਲ ਰੱਖਦੇ ਸਨ, ਉਹਨਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਦੱਸਦੇ ਸਨ। ਜਿਹੜਾ ਬੱਗਾ ਮੰਗੀ ਹੈ, ਉਹ ਵੀ ਇੱਥੋਂ ਹੀ ਇਹਨਾਂ ਦੀ ਅਕੈਡਮੀ ਦੇ ਵਿੱਚ। ਇਸ ਤੋਂ ਇਲਾਵਾ ਬਾਜੀ ਜੰਡ, ਏਕਮ ਹਠੂਰ, ਬਹੁਤ ਸਾਰੇ ਜਿਹੜੇ ਖਿਡਾਰੀ ਨੇ, ਜਿਹੜੇ ਨਾਮਵਰ ਖਿਡਾਰੀ ਨੇ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਇੱਕ ਵੱਡਾ ਦਬਦਬਾ ਹੈ, ਵੱਡਾ ਨਾਮ ਹੈ, ਉਹਨਾਂ ਦੀ ਅਕੈਡਮੀ ਦੇ ਵਿੱਚੋਂ ਖੇਡ ਕੇ ਗਏ ਨੇ। ਇਹਨਾਂ ਨੇ ਬਹੁਤ ਸਾਰੇ ਗੁਰ ਨੇ ਜਿਹੜੇ ਦੱਸੇ ਨੇ। ਸਰੀਰ ਦੇ ਵਿੱਚ ਫੁਰਤੀ ਬਾਕਮਾਲ ਦੀ। ਹੁਣ ਵੀ ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਉਹਨਾਂ ਨੂੰ ਵੇਖ ਕੇ ਲੱਗਦਾ ਸੀ ਕਿ ਉਹਨਾਂ ਤੇ ਉਮਰ ਦਾ ਪ੍ਰਭਾਵ ਹੈ। ਬੇਸ਼ੱਕ ਉਹਨਾਂ ਦੀ ਜਿਹੜੀ ਉਮਰ ਹੈ 76 ਸਾਲ ਦੀ ਸੀ, ਪਰ ਉਹਨਾਂ ਦੇ ਸਰੀਰ ਨੂੰ ਵੇਖ ਕੇ, ਉਹਨਾਂ ਦੀ ਫਿਟਨੈਸ ਨੂੰ ਵੇਖ ਕੇ ਜਿਹੜੇ ਜਵਾਨ ਨੇ ਉਹ ਵੀ ਇੱਕ ਵਾਰੀ ਚਕਮਾ ਖਾ ਜਾਂਦੇ ਸਨ। ਇੰਨਾ ਫੁਰਤੀਲਾ ਸਰੀਰ ਸੀ। ਹੁਣ ਵੀ ਉਹ ਕਹਿੰਦੇ ਸਨ ਕਿ ਉਹ 100 ਜਿਹੜੇ ਡੰਡ ਬੈਠਕਾਂ, 1000 ਜਿਹੜੀਆਂ ਡੰਡ ਬੈਠਕਾਂ ਉਹ ਮਾਰ ਦਿੰਦੇ ਸਨ। ਉਹਨਾਂ ਦੇ ਵਿੱਚ ਜੋਸ਼ ਖਰੋਸ਼ ਸੀ ਜਿਹੜਾ। ਤਾਂ ਅੱਜ ਅਸੀਂ ਕਹਿ ਸਕਦੇ ਹਾਂ ਕਿ ਕਬੱਡੀ ਦਾ ਜਿਹੜਾ ਬਾਬਾ ਬੋਹੜ ਹੈ, ਉਹ ਸਦਾ ਲਈ ਦੁਨੀਆ ਤੋਂ ਅਲਵਿਦਾ ਹੋ ਗਿਆ ਹੈ। ਤਾਂ ਉਸ ਨੂੰ ਜਿਹੜੇ ਚਾਹਣ ਵਾਲੇ ਨੇ, ਜਿਹੜੇ ਉਸਦੇ ਸੱਜਣ ਨੇ, ਪਰਿਵਾਰਕ ਮੈਂਬਰ ਨੇ, ਅੱਜ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਕਿ ਇੱਕ ਉਹ ਖਿਡਾਰੀ ਜਿਸ ਨੇ ਕਬੱਡੀ ਲਈ ਆਪਣੀ ਜ਼ਿੰਦਗੀ ਲਾ ਦਿੱਤੀ, ਕਬੱਡੀ ਲਈ ਆਪਣਾ ਇੱਕ ਇੱਕ ਸਾਹ ਜਿਹੜਾ ਦਾਨ ਕਰ ਦਿੱਤਾ, ਕਬੱਡੀ ਦੇ ਨਾਂ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਜਿਹੜਾ ਦਿੱਤਾ, ਤਾਂ ਅੱਜ ਉਹ ਦੁਨੀਆ ਨੂੰ ਛੱਡ ਕੇ ਤੁਰ ਚੱਲਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੇ ਨਾਲ ਗੱਡੀ ਜਿਹੜੀ ਸਜਾ ਕੇ ਉਹਨਾਂ ਦੇ ਜਿਹੜਾ ਸੰਸਕਾਰ ਕੀਤਾ ਜਾਣਾ ਹੈ। ਤਾਂ ਬਹੁਤ ਸਾਰੇ ਜਿਹੜੇ ਖਿਡਾਰੀ ਵੀ ਨੇ, ਜਿਹੜੇ ਉਹਨਾਂ ਤੋਂ ਕੋਲੋਂ ਸਿੱਖਦੇ ਸੀ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਹਮ ਉਮਰ ਨੇ, ਉਹ ਸਾਰੇ ਹੀ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੀ ਇੱਕ ਅੱਖ ਨਮ ਹੈ, ਪਰਿਵਾਰਕ ਮੈਂਬਰ ਰੋ ਰਹੇ ਨੇ, ਉਹ ਲੱਭ ਰਹੇ ਨੇ ਕਿ ਦੇਵੀ ਦਿਆਲ ਜੀ ਕਾਸ਼ ਉਹਨਾਂ ਦੇ ਨਾਲ ਪੂਰੀ ਜ਼ਿੰਦਗੀ ਨਿਭਦੇ, ਕਿਉਂਕਿ ਉਹ ਬੜੀ ਗੁਣਾਂ ਦੀ ਗੁਥਲੀ ਸਨ। ਹਰ ਇੱਕ ਗੁਣ ਉਹਨਾਂ ਦੇ ਵਿੱਚ ਸੀ। ਬੜਾ ਜਿਹੜਾ ਸੁਭਾਅ ਸੀ ਉਹ ਬੜਾ ਨੇਕ ਸੀ, ਕਦੇ ਵੀ ਕਿਸੇ ਨੂੰ ਡੋਲਣ ਨਹੀਂ ਦਿੰਦੇ ਸਨ। ਚਾਹੇ ਕੋਈ ਨਵਾਂ ਖਿਡਾਰੀ ਹੁੰਦਾ ਤਾਂ ਉਸ ਨੂੰ ਵੀ ਉਹ ਪੂਰੇ ਗੁਰ ਦੱਸਦੇ ਸਨ। ਦੇਸ਼ਾਂ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਪੂਰਾ ਜਿਹੜਾ ਦਬਦਬਾ ਸੀ। ਖੇਡ ਅਫਸਰ ਵਜੋਂ ਵੀ ਉਹ ਰਿਟਾਇਰ ਹੋਏ ਸਨ, 2006 ਦੇ ਵਿੱਚ ਹੋਏ ਸਨ ਰਿਟਾਇਰ, ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਲਗਾਤਾਰ ਆ ਜਿਹੜੀ ਖੇਡ ਜਾਰੀ ਰੱਖੀ ਹੈ। ਤਾਂ ਤੁਸੀਂ ਦੇਖ ਸਕਦੇ ਹੋ।